ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਗੁਰਦੀਪ ਸਿੰਘ।
ਮੈਂ BaljitKaur.
ਅਸੀਂ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬੀ ਕਿਚਨ ਯੂਟਿਊਬ ਨਾਂ ਦਾ ਚੈਨਲ ਜਿਹੜਾ ਸ਼ੁਰੂ ਕੀਤਾ ਸੀਗਾ।
ਹਾਂਜੀ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਸਪੋਰਟ ਕੀਤਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
ਹੁਣ ਜਿਹੜਾ ਅਸੀਂ ਆਪਣੇ ਚੈਨਲ ਆ ਪੰਜਾਬੀ ਕਿਚਨ, ਉਹਦਾ ਜਿਹੜਾ ਨਾਮ ਬਦਲ ਕੇ ਆਪਾਂ ਪੰਜਾਬੀ ਕਿਚਨ ਤੋਂ ਬਲਜੀਤ'ਸ ਕਿਚਨ ਕਰ ਦਿੱਤਾ ਆ।
ਹਾਂਜੀ, ਕੁਝ ਟੈਕਨੀਕਲ ਇਸ਼ੂ ਸੀਗੇ ਜਿਹਦੇ ਕਰਕੇ ਸਾਨੂੰ ਆਪਣੇ ਚੈਨਲ ਦਾ ਨਾਮ ਚੇਂਜ ਕਰਨਾ ਪਿਆ।
ਹਾਂਜੀ, ਤੇ ਤੁਸੀਂ ਹੁਣ ਜਿਹੜਾ ਆ ਚੈਨਲ ਆਪਾਂ ਫੇਰ ਉੱਤੇ ਦੁਬਾਰਾ ਤੋਂ ਮਤਲਬ ਪ੍ਰੋਪਰ ਤਰੀਕੇ ਨਾਲ ਵੀਡੀਓ ਜਿਹੜੀਆਂ ਉਹ ਪਾਇਆ ਕਰਾਂਗੇ। ਤੁਸੀਂ ਸਾਰਿਆਂ ਨੇ ਪਹਿਲਾਂ ਵਾਂਗੂ ਹੀ ਸਪੋਰਟ ਕਰਨਾ ਆ, ਪਿਆਰ ਦੇਣਾ ਆ ਤੇ ਵੀਡੀਓਜ਼ ਨੂੰ ਜ਼ਰੂਰ ਦੇਖਣਾ ਆ।
ਹਾਂਜੀ। ਹਾਂਜੀ ਹਾਂਜੀ ਕੁਝ ਟਾਈਮ ਤੋਂ ਸਾਡੀਆਂ ਵੀਡੀਓਜ਼ ਵੀ ਜਿਹੜੀਆਂ ਨਹੀਂ ਆ ਰਹੀਆਂ ਸੀਗੀਆਂ, ਸੋ ਥੋੜੇ ਜਿਹੇ ਇਸ਼ੂ ਆ ਰਹੇ ਸੀ ਚੈਨਲ 'ਚ, ਸੋ ਉਹਦੇ ਕਰਕੇ ਆਪਾਂ ਚੈਨਲ ਦਾ ਨਾਂ ਵੀ ਜਿਹੜਾ ਚੇਂਜ ਕਰ ਦਿੱਤਾ ਆ ਤੇ ਹੁਣ ਤੁਸੀਂ ਜਿਹੜੀਆਂ ਵੀਡੀਓਜ਼ ਸਾਡੀਆਂ ਨਵ
ਠੀਕ ਹੈ। ਹਾਂਜੀ। ਜੇ ਤੁਸੀਂ ਮਤਲਬ ਚੈਨਲ ਸਾਡੇ ਨੂੰ ਹੁਣ ਸਰਚ ਕਰਦੇ ਆ ਤਾਂ ਉਹ ਬਿਲਕੁਲ ਪੰ- ਬਲਜੀਤ'ਸ ਕਿਚਨ ਦੇ ਨਾਂ ਤੇ, ਬਲਜੀਤ'ਸ ਕਿਚਨ ਦੇ ਨਾਮ ਤੇ ਤੁਸੀਂ ਸਰਚ ਕਰਨਾ ਆ।
ਹਾਂਜੀ।
ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ ਸਾਡਾ ਉਸੇ ਨਾਮ ਤੇ, ਸੇਮ ਨਾਮ ਤੇ ਜਿਹੜਾ ਪੇਜ ਮਤਲਬ ਬਣਾਇਆ ਸੀ, ਹੈ ਨਾ। ਸੋ ਤੁਸੀਂ ਬਲਜੀਤ'ਸ ਕਿਚਨ ਨੂੰ ਅੱਗੇ ਹੋਰ ਸ਼ੇਅਰ ਵੀ ਕਰਨਾ ਆ, ਦੁਬਾਰਾ ਸਬਸਕ੍ਰਾਈਬ ਵੀ ਕਰ ਲਿਓ, ਫੋਲੋ ਕਰ ਲਿਓ ਤੇ ਵੀਡੀਓਜ਼ ਜ਼ਰੂਰ ਦੇਖਿਆ ਕਰੋ।
ਬਲਜੀਤ's ਕਿਚਨ। ਹਾਂਜੀ। ਹਾਂਜੀ।
ਮਤਲਬ ਕਿ ਤੁਸੀਂ ਜਿੱਦਾਂ ਪਹਿਲਾਂ ਇੰਨਾ ਪਿਆਰ ਦਿੱਤਾ, ਸੇਮ ਪਹਿਲਾਂ ਵਾਂਗੂ ਹੀ ਸਾਡੀ ਸਪੋਰਟ ਕਰਿਓ, ਹਨਾ।
ਹੁਣ ਵੀ ਉੱਦਾਂ ਹੀ ਪਿਆਰ ਦਿਓ ਤੇ ਉਨੀ ਸਪੋਰਟ ਕਰਿਓ ਤੇ ਵੀਡੀਓਜ਼ ਵੀ ਆਪਾਂ ਜਿਹੜੀਆਂ ਹੁਣ ਰੈਗੂਲਰ ਲੈ ਕੇ ਆਵਾਂਗੇ।
ਹਾਂਜੀ। ਹਾਂਜੀ, ਸਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ, ਠੀਕ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ।
ਤੇ ਚੈਨਲ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਸ਼ੇਅਰ ਕੀਤਾ ਹੈ ਤੇ ਤੁਸੀਂ ਦੇਖ ਸਕਦੇ ਆ ਜਾ ਕੇ।
ਹਾਂਜੀ।
ਠੀਕ ਹੈ ਜੀ, ਓਕੇ, thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।